ਵਾਰ ਅਸੀਂ ਨਵੇਂ Air compressor ਅਸੀਂ ਲੈ ਕੇ ਆਏ ਹਾਂ ਇਸ ਵਾਰ।
ਕਿੰਨੇ ਮਾਡਲ ਲੈ ਕੇ ਆਏ ਹੋ ਜੀ?
ਮਾਡਲ ਸਾਡੇ ਕੋਲੇ ਕਈ ਹੈ, ਇੱਕ ਐਚ ਪੀ ਤੋਂ ਲੈ ਕੇ ਦਸ ਐਚ ਪੀ ਤੱਕ ਨੇ ਸਾਡੇ ਕੋਲ ਜਿਹੜੇ ਬਣਦੇ ਨੇ। ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਤੇ ਮੈਂ ਸਾਡੀ ਇੰਡਸਟਰੀ ਲੁਧਿਆਣੇ ਤੋਂ ਹੀ ਹੈ, J S P lawn mower and garden tool ਦੇ ਨਾਮ ਤੇ ਹੈ। ਤੇ ਅਸੀਂ ਪਹਿਲਾਂ ਬਣਾਉਂਦੇ ਗਾਰਡਨ ਟੂਲ ਬਣਾਉਂਦੇ ਹਾਂ ਤੇ ਲਾਨ ਮੂਵਰ, ਤੇ ਹੁਣ ਇਸ ਵਾਰ ਅਸੀਂ ਨਵੇਂ Air compressor ਅਸੀਂ ਲੈ ਕੇ ਆਏ ਹਾਂ ਇਸ ਵਾਰ।
ਕਿੰਨੇ ਮਾਡਲ ਲੈ ਕੇ ਆਏ ਹੋ ਜੀ?
ਮਾਡਲ ਸਾਡੇ ਕੋਲੇ ਕਈ ਹੈ, ਇੱਕ ਐਚ ਪੀ ਤੋਂ ਲੈ ਕੇ ਦਸ ਐਚ ਪੀ ਤੱਕ ਨੇ ਸਾਡੇ ਕੋਲ ਜਿਹੜੇ ਬਣਦੇ ਨੇ।
ਇਹਦੇ ਕੀ ਫੀਚਰ ਨੇ, ਕੀ ਇਹਦਾ ਖਾਸ ਹੈਗਾ ਜਿਹੜਾ ਤੁਸੀਂ ਬਣਾਇਆ ਇਹਦੇ ਵਿੱਚ? ਕਿਉਂਕਿ ਕਈ ਕੰਪਨੀਆਂ ਬਣਾਉਂਦੀਆਂ ਨੇ ਇਹ ਪ੍ਰੋਡਕਟ, ਆਪਣੇ ਕੀ ਕੀ ਲੱਗਿਆ ਇਹਦੇ ਵਿੱਚ?
ਇਹਦੇ 'ਚ ਇਹਦੇ 'ਚ ਹਰ ਚੀਜ਼ ਜਿਹੜੀ ਹੋਊਗੀ ਕੁਆਲਿਟੀ ਦੀ ਲੱਗੀ ਹੋਊਗੀ, ਕਿਉਂਕਿ ਪਹਿਲਾਂ ਤਾਂ ਜਿਹੜੀ ਸਾਡੇ ਕੋਲ ਜਿਹੜੀ ਮਸ਼ੀਨਰੀ ਆ ਉਹ ਸਾਰੀ ਕੰਪਿਊਟਰਾਈਜ਼ ਆ, ਜਿਨ੍ਹਾਂ ਤੇ ਅਸੀਂ ਤਿਆਰ ਕਰਦੇ ਹਾਂ। ਠੀਕ ਹੈ ਜੀ। ਇਹਦਾ ਜਿਵੇਂ ਹੁਣ ਟੈਂਕ ਲਾ ਲਓ ਤੁਸੀਂ, ਟੈਂਕ ਸਾਰਾ ਪਾਊਡਰ ਕੋਟ ਹੋਊਗਾ, ਸਾਰਾ ਵਿੱਚੋਂ ਵੀ ਸਾਰਾ ਪੇਂਟ ਹੁੰਦਾ ਵਾ। ਜਿਹੜੀ ਵੈਲਡਿੰਗ ਹੈ ਤੇ ਵੈਲਡਿੰਗ ਵੀ ਬਹੁਤ ਵਧੀਆ ਕੁਆਲਿਟੀ ਦੀ ਕੀਤੀ ਜਾਂਦੀ ਆ। ਸੇਫਟੀ ਦੇ ਪੂਰੇ ਧਿਆਨ ਰੱਖੇ ਜਾਂਦੇ ਆ। ਜਿਸ ਤਰ੍ਹਾਂ ਤੁਸੀਂ ਇੱਧਰ ਦੇਖੋਗੇ ਟੈਂਕ ਪੂਰਾ ਬੰਨਿਆ ਹੋਇਆ ਸਾਡਾ ਸਾਰਾ, ਉਹਨਾਂ ਚੀਜ਼ਾਂ ਦਾ ਅਸੀਂ ਪੂਰਾ ਧਿਆਨ ਰੱਖਿਆ। ਜਿੱਦਾਂ ਸੇਫਟੀ ਵੱਲ ਤਾਂ ਹਰੇਕ ਲਾ ਹੀ ਦਿੰਦਾ, ਪਰ ਟੈਂਕ ਨੂੰ ਅਸੀਂ ਪੂਰਾ ਸਾਰਾ ਕਵਰ ਕੀਤਾ, ਇੱਧਰੋਂ ਵੀ ਕਵਰ ਕੀਤਾ ਹੋਇਆ। ਆਹ ਦੇਖੋ, ਟੈਂਕਾਂ ਦੇ ਢੱਕਣ ਸਾਰੇ ਅਸੀਂ ਲੌਕ ਕੀਤੇ ਹੋਏ ਨੇ। ਇੱਧਰੋਂ ਦੇਖੋਗੇ ਤੁਸੀਂ, ਇੱਧਰੋਂ ਵੀ ਸੈਂਟਰ 'ਚੋਂ ਵੀ ਲੌਕ ਕੀਤਾ ਹੋਇਆ ਨਾਲ ਹੀ।
ਸਰ, ਕਿੰਨੇ ਮਾਡਲ ਤਿਆਰ ਕੀਤੇ ਇਹਦੇ ਵਿੱਚ?
ਹਾਂਜੀ, ਮਾਡਲ ਸਾਡੇ ਕੋਲੇ ਇੱਕ ਐਚ ਪੀ ਤੋਂ ਲੈ ਕੇ ਦਸ ਐਚ ਪੀ ਤੱਕ ਨੇ ਜੀ ਸਾਰੇ। ਹਾਂਜੀ
ਜਿਸ ਤਰ੍ਹਾਂ ਹੁਣ ਗਮਸਾ ਦੇ ਵਿੱਚ ਪਹੁੰਚੇ ਹੋ ਜੀ, ਇੱਥੇ ਇੰਡਸਟਰੀ ਦੇ ਵਿੱਚ ਕਾਫੀ ਲੋੜ ਪੈਂਦੀ ਹੈ ਇੱਥੇ।
ਹਾਂਜੀ ਹਾਂਜੀ ਪਹਿਲਾਂ ਜਿਵੇਂ ਹੁਣ ਅਸੀਂ ਗਾਰਡਨ ਟੂਲ ਬਣਾਉਂਦੇ ਸੀਗੇ ਤੇ ਜਿਹੜੀ ਹੌਜ਼ਰੀ ਲਾਈਨ ਦੇ ਵਿੱਚ ਕੰਪਰੈਸਰਾਂ ਦੀ ਬਹੁਤ ਲੋੜ ਪੈਂਦੀ ਆ, ਇਸ ਕਰਕੇ ਸਾਡੇ compressor ਕਾਫੀ ਵਧੀਆ ਕੁਆਲਿਟੀ ਦੇ, ਇਹਨਾਂ ਦੀ ਸਾਊਂਡ ਆ ਜਿਹੜੀ ਉਹ ਬਹੁਤ ਘੱਟ ਆ, ਇਹਨਾਂ ਦੀ ਵਾਈਬ੍ਰੇਸ਼ਨ ਬਿਲਕੁਲ ਹੈ ਨਹੀਂ। ਕੱਲ੍ਹ ਨੂੰ ਤੁਹਾਨੂੰ ਕਿਸੇ ਸਰਵਿਸ ਦੀ ਲੋੜ ਆ ਜਾਂ ਹੋਰ ਆ, ਸਾਰਾ ਸਪੇਅਰ ਸਾਡੇ ਕੋਲ ਅੰਦਰ ਬਣਦਾ ਵਾ, ਤੁਹਾਨੂੰ ਉਸ ਚੀਜ਼ ਦੀ ਦਿੱਕਤ ਨਹੀਂ ਆਊਗੀ।
ਸਾਰਾ ਕੁਝ ਤੁਹਾਡੇ ਅੰਦਰ ਹੀ ਬਣਦਾ
ਸਾਰਾ ਸਾਰਾ ਅੰਦਰ ਹੈ, ਇਨ ਹਾਊਸ ਬਣਦਾ ਸਾਡੇ। ਹਾਂਜੀ,
ਤੇ ਇੰਸਟਾਲ ਤੋਂ ਲੈ ਕੇ ਜਿਵੇਂ ਇਹਦੀ ਕੇਅਰ ਕਰਨੀ ਆ ਜਾਂ ਤੁਸੀਂ ਕਿਤੇ ਭੇਜਣਾ ਹੈ, ਸਾਰੀ ਜ਼ਿੰਮੇਵਾਰੀ?
ਸਾਰੇ ਸਾਰੀ ਜ਼ਿੰਮੇਵਾਰੀ ਸਾਡੀ ਹੈ ਜੀ। ਕਿਤੇ ਵੀ ਚਾਹੀਦਾ ਤੁਹਾਨੂੰ, ਸਾਡੇ ਜਾਂਦੇ ਆ ਸਾਰੀ ਜਗ੍ਹਾ। ਸਾਡਾ ਸਟਾਰਟਿੰਗ ਤਾਂ ਸਾਡੀ ਦੋ ਕੁ ਸਾਲ ਤੋਂ ਹੋਈ ਆ, ਪਰ ਸਾਡਾ ਸੱਤ ਅੱਠ ਸੌ ਪੀਸ ਸਾਡਾ ਇੱਥੇ ਚੱਲ ਰਿਹਾ ਵਾ ਸਾਡਾ ਲੁਧਿਆਣੇ 'ਚ, ਪੰਜਾਬ ਤੋਂ ਬਾਹਰ ਵੀ ਜਾਂਦੇ ਨੇ ਸਾਡੇ ਸਾਰੇ।
ਜਿਵੇਂ ਕਈ ਜੀ ਜਿਵੇਂ ਪੈਂਚਰ ਵਾਲੇ ਹੋ ਗਏ ਜਾਂ ਆਪਣਾ ਸਰਵਿਸ ਸਟੇਸ਼ਨ ਵਾਲੇ ਤੇ ਜਿਵੇਂ ਇਹਦੀ ਲੋੜ ਪੈਂਦੀ ਆ।
ਹਾਂਜੀ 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 ਬਿਲਕੁਲ। ਅੱਜ ਦੀ ਜਿਹੜੀ ਇੰਡਸਟਰੀ ਹੈ, ਜਿੰਨੀ ਵੀ ਇੰਡਸਟਰੀ ਆ, ਉਹਨਾਂ ਸਾਰੀਆਂ ਦੇ ਵਿੱਚ compressor ਦੀ ਲੋੜ ਪੈਂਦੀ ਪੈਂਦੀ ਆ, ਤੇ ਪੈਂਚਰ ਵਾਲਿਆਂ ਨੂੰ ਪੈਂਦੀ ਆ, ਸਰਵਿਸ ਵਾਲਿਆਂ ਨੂੰ ਪੈਂਦੀ ਆ, ਪੇਂਟ ਵਾਲਿਆਂ ਨੂੰ ਪੈਂਦੀ ਆ, ਹੌਜ਼ਰੀ ਲਾਈਨ 'ਚ ਪੈਂਦੀ ਆ। ਸਾਰੀ ਜਿੰਨੀ ਵੀ ਇੰਡਸਟਰੀ ਹੈ, ਕੋਈ ਵੀ ਇੰਡਸਟਰੀ ਅੱਜ ਦੇ ਟਾਈਮ ਦੇ ਵਿੱਚ ਬਿਨਾਂ Air compressor ਤੋਂ ਨਹੀਂ ਚੱਲ ਸਕਦੀ।
ਸਰ, ਇੱਕ ਉਹ ਦੇਖ ਰਹੇ ਆ ਅਸੀਂ, ਉਹ ਗ੍ਰੀਨ ਕਲਰ ਦਾ, ਇੱਧਰ ਆਓ ਜੀ।
ਹਾਂਜੀ
ਇਹਦੀ ਕੀ ਖਾਸੀਅਤ ਹੈਗੀ ਆ ਜਿਹੜਾ ਤੁਸੀਂ ਇਹ ਮਾਡਲ ਤਿਆਰ ਕੀਤਾ ਜੀ?
ਹਾਂਜੀ, ਇਹ ਸਾਡਾ ਵਰਟੀਕਲ ਹੈ ਜੀ। ਇਹ ਇਹਨੂੰ ਖੜਮੇ ਲੋਟ ਅਸੀਂ ਤਿਆਰ ਕੀਤਾ, ਜਿਵੇਂ ਕਿ ਕਈਆਂ ਕੋਲੇ ਜਗ੍ਹਾ ਸਪੇਸ ਦੀ ਘੱਟ ਹੁੰਦੀ ਆ, ਉਹਦੇ ਕਰਕੇ ਇਹ ਖੜਮਾ ਤਿਆਰ ਕੀਤਾ ਵਾ, ਬਹੁਤ ਵਧੀਆ ਕੁਆਲਿਟੀ ਦਾ।
ਕਿੰਨੇ ਲੀਟਰ ਆ ਜੀ ਇਹ?
ਇਹ ਸਾਡਾ ਹੈਗਾ ਆਪਣੇ ਇੱਕ ਸੌ ਛੱਬੀ ਲੀਟਰ।
ਇਹ ਦੋ ਸੌ ਪਾਉਂਡ ਦਾ ਟੈਂਕ ਆ ਤੇ
ਤੇ ਜੇ ਕਿਸੇ ਨੇ ਮਤਲਬ ਕੰਮ ਸਟਾਰਟ ਕਰਨਾ, ਕੋਈ ਸਰਵਿਸ ਸਟੇਸ਼ਨ ਲਾਉਣਾ ਚਾਹੁੰਦਾ ਆਪਣਾ ਜਾਂ ਉਹਦੇ ਲਈ ਘੱਟ ਕੀਮਤ ਤੇ ਖਰੀਦਣਾ ਚਾਹੁੰਦਾ, ਉਹਦੇ ਲਈ ਬਣਾਇਆ?
ਹਾਂਜੀ ਹਾਂਜੀ ਬਿਲਕੁਲ, ਉਹਦੇ ਵਾਸਤੇ ਹਾਂਜੀ ਹਾਂਜੀ ਕੀਮਤਾਂ ਸਾਡੀਆਂ ਬਹੁਤ ਜਾਇਜ਼ ਆ, ਬਿਲਕੁਲ ਫਾਲਤੂ ਨਹੀਂ ਲਈ ਹੋਈ। ਜਿਹੜੇ ਤੁਸੀਂ ਕੁਆਲਿਟੀ ਜਿੰਨਾ ਇਹਨੂੰ ਸਮਾਨ ਇਹਦਾ ਲੱਗਿਆ ਹੋਊਗਾ, ਤੁਸੀਂ ਮਾਰਕੀਟ 'ਚ ਕੋਈ ਵੀ ਦੇਖੋਗੇ, ਉਹਦੇ ਨਾਲੋਂ ਸਾਡਾ ਰੇਟ ਬਹੁਤ ਸਹੀ ਹੋਊਗਾ ਉਹਦੇ ਨਾਲੋਂ।
ਤੇ ਵਾਰੰਟੀ ਵੀ ਦਿੰਦੇ ਹੋ ਆਪਣਾ?
ਵਾਰੰਟੀ ਪੂਰੀ ਜੀ, ਇੱਕ ਸਾਲ ਦੀ ਵਾਰੰਟੀ ਹੋਊਗੀ ਪੂਰੀ, ਮੋਟਰ ਦੀ ਵੀ ਹੋਊਗੀ ਤੇ compressor ਦੀ ਵੀ ਪੂਰੀ ਹੋਊਗੀ ਸਾਰੀ। ਸਾਰਾ ਮੋਟਰ ਵੀ ਸਾਡੇ ਕੋਲੇ ਅੰਦਰ ਹੀ ਬਣਦਾ।
ਇਹਦੇ ਨਾਲ ਤੁਸੀਂ ਗਾਰਡਨ ਟੂਲ ਦੇ ਵਿੱਚ?
ਹਾਂਜੀ, ਗਾਰਡਨ ਟੂਲ ਅਸੀਂ ਪੁਰਾਣੇ ਅਸੀਂ ਵੀਹ ਪੱਚੀ ਸਾਲ ਤੋਂ ਬਣਾਉਂਦੇ ਆ ਰਹੇ ਹਾਂ ਸਾਰੇ। ਗਾਰਡਨ ਟੂਲ, ਲਾਨ ਮੂਵਰ, ਘਾਹ ਕੱਟਣ ਵਾਲੀਆਂ ਮਸ਼ੀਨਾਂ, ਉਹ ਵੀ ਸਾਡੀਆਂ ਸਾਰੀਆਂ ਬਣਦੀਆਂ ਨੇ। ਹਾਂਜੀ,
ਤੇ ਸਰ, ਲੋਕ ਕਿੰਨੇ ਕੁ ਸੰਤੁਸ਼ਟ ਹੈਗੇ ਆ ਕਿ ਜਿੱਥੇ ਡਿਮਾਂਡ ਉੱਤੇ ਆ?
ਦੇਖੋ, ਗਾਰਡਨ ਟੂਲ ਦੇ ਵਿੱਚ ਨਾਮ ਸਾਡਾ ਬਹੁਤ ਸਾਰੇ ਜਾਣਦੇ ਨੇ ਤਕਰੀਬਨ। ਇਸ ਲਾਈਨ ਦੇ ਵਿੱਚ ਨਵਾਂ ਆਉਣ ਕਰਕੇ ਤਾਂ ਅਸੀਂ ਐਗਜੀਬਿਸ਼ਨ ਲਾਉਂਦੇ ਆ ਵੀ ਲੋਕਾਂ ਨੂੰ ਪਤਾ ਲੱਗਣ, ਉਹ ਨਹੀਂ ਜਾਣਦੇ ਸਾਡੇ ਬਾਰੇ ਵੀ ਇਹ Air compressor ਵੀ ਬਣਾਉਣ ਲੱਗ ਗਏ ਨੇ, ਇਸ ਕਰਕੇ ਅਸੀਂ।
ਸਰ, ਜਿਵੇਂ ਟੈਕਸਟਾਈਲ ਇੰਡਸਟਰੀ ਆ ਜਾਂ ਨੈਟਵੇਅਰ ਦੀ ਜਿਹੜੀ ਇੰਡਸਟਰੀ ਆ, ਕੀ ਅਪੀਲ ਕਰਦੇ ਹੋ? ਲੁਧਿਆਣਾ ਦੇ ਵਿੱਚ ਕਾਫੀ ਇੰਡਸਟਰੀ ਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਜਿਹੜਾ ਇਹ ਵਾਲਾ ਏਰੀਆ, ਇਹਦੇ ਤੇ ਟੈਕਸਟਾਈਲ ਸਾਰੀ ਇੰਡਸਟਰੀ ਟੈਕਸਟਾਈਲ ਦੀ ਹੈ ਸਾਰੀ ਹੋਈ। ਹਾਂਜੀ,
ਤੇ ਆਪਣਾ ਹੈ ਕਿੱਥੇ ਆ ਜੀ ਇਹ ਐਡਰੈਸ?
ਆਪਣਾ ਜਿਹੜਾ ਐਡਰੈਸ ਪੈ ਜਾਂਦਾ, ਜਿਹੜਾ ਸਾਡਾ ਸ਼ੋਰੂਮ ਆ, ਉਹ ਪਾਸੀ ਚੌਂਕ ਪੱਖੋਵਾਲ ਰੋਡ ਤੇ ਹੈ ਜੀ।
ਹਾਂਜੀ।
ਤੇ ਜਿਹੜੀ ਸਾਡੀ ਇੰਡਸਟਰੀ ਆ, ਜਿੱਥੇ ਮੈਨੂਫੈਕਚਰਿੰਗ ਹੁੰਦੀ ਆ, ਉਹ ਸਾਡੀ ਜਸਪਾਲ ਬਾਂਗਰ ਆ ਸਾਰੀ।
ਕਿਸੇ ਨੇ ਡੈਮੋ ਦੇਖਣੀ ਹੈ, ਕਿੱਥੇ ਆਵੇ ਜੀ ਉਹ?
ਕਿਤੇ ਵੀ ਆ ਸਕਦਾ ਜੀ, ਸਾਡੀ ਫੈਕਟਰੀ ਵੀ ਆ ਸਕਦਾ ਵਾ ਤੇ ਆਪਣੇ ਸ਼ੋਰੂਮ ਤੇ ਵੀ ਆ ਸਕਦਾ ਸਾਡਾ।
ਕਿੰਨਾ ਨੰਬਰ ਹੈਗਾ ਜੀ ਆਪਣਾ?
ਅਠਾਨਵੇਂ ਇੱਕ ਸੌ ਇਕਵੰਜਾ ਛਿਆਹਠ ਸੱਤ ਸੌ ਵੀਹ ਜੀ।
ਕਸਟਮਰ ਕੇਅਰ ਨੰਬਰ ਵੀ ਆ ਕੋਈ?
ਹਾਂਜੀ ਹਾਂਜੀ ਬਿਲਕੁਲ, ਨੜਿਨਵੇਂ ਇੱਕ ਸੌ ਪੰਜਾਹ ਪਚਾਨਵੇਂ ਛੇ ਸੌ ਤੇਰਾਂ ਤੇ।